ਇਹ ਕੜਾ ਹੈ ਕੜੇ ਦਾ ਸਾਈਜ਼ ਮੈਂ ਸਪੈਸ਼ਲੀ ਛੋਟਾ ਕਰਕੇ ਆਈ ਸੀਗੀ ਕਿੰਨਾ ਉਹ ਅਲਾਉ ਕਰ ਸਕਦੇ ਆ ਦੇ ਆਰ ਨਾਟ ਗਿਵਿੰਗ ਮੀ ਇਨਸਟਰਕਸ਼ਨਸ ਕਿ ਮੈਂ ਕਿਰਪਾਨ ਦਾ ਕਿੰਨਾ ਸਾਈਜ਼ ਵੇਅਰ ਕਰਕੇ ਜਾ ਸਕਦੀ ਹਾਂ ਅਗਰ ਉਹ ਮੈਨੂੰ ਮੈਜ਼ਰਮੈਂਟ ਦੱਸ ਦੇਣ ਅਗਰ ਉੱਥੇ ਕੁਝ ਇਨਸਟਰਕਸ਼ਨਸ ਹੈ ਕਿ ਛੋਟੀ ਕਰ ਸਕਦੀ ਹਾਂ ਮੈਂ ਉਹ ਕਰਕੇ ਚੱਲੇ ਜਾਵਾਂਗੀ ਦੇ ਡੋਨਟ ਹੈਵ ਦੋਜ਼ ਇਨਸਟਰਕਸ਼ਨ ਦੇ ਹੈਵ ਓਨਲੀ ਸਿੰਗਲ ਇਨਸਟਰਕਸ਼ਨ ਕਿ ਨਹੀਂ ਜਾ ਸਕਦੀ ਆ ਪੂਰਨਿਮਾ ਯੂਨੀਵਰਸਿਟੀ ਜੈਪੁਰ ਡਿਸਟ੍ਰਿਕਟ ਰਾਜਸਥਾਨ ਜੁਡੀਸ਼ਰੀ ਦਾ ਪੇਪਰ ਹੈ ਐਂਡ ਐਜ਼ ਅ ਕੈਂਡੀਡੇਟ ਮੈਂ ਵੀ ਇਸ ਯੂਨੀਵਰਸਿਟੀ ਚ ਅਪੀਅਰ ਹੋਣ ਲਈ ਆਈ ਆ ਮੇਰਾ ਰੋਲ ਨੰਬਰ ਇਸ ਲਿਸਟ 'ਚ ਲੱਗਾ ਹੋਇਆ ਹੈ ਫੀਸ ਪ੍ਰੋਪਰ ਹੈ ਕੁਝ ਵੀ ਐਵੇਂ ਦਾ ਸਮਾਨ ਮੈਂ ਨਹੀਂ ਲੈ ਕੇ ਆਈ ਜਿਹੜਾ ਅਲਾਉਡ ਨਹੀਂ ਸੀਗਾ ਇਨਸਟਰਕਸ਼ਨਸ ਦੇ ਵਿੱਚ ਆਰਟੀਕਲ 25 ਕਨਸਟੀਟਿਊਸ਼ਨ ਦੇ ਵਿੱਚ ਲਿਖਿਆ ਹੋਇਆ ਹੈ ਕਿ ਮੈਂ ਕਿਰਪਾਨ ਕੈਰੀ ਕਰ ਸਕਦੀ ਆ ਬਟ ਇਹ ਜੁਡੀਸ਼ਰੀ ਐਗਜ਼ਾਮ ਦੇ ਲਈ ਮੈਨੂੰ ਕਿਹਾ ਜਾ ਰਿਹਾ ਹੈ ਕਿ ਹਾਈ ਕੋਰਟ ਦੇ ਸਪੈਸੀਫਿਕ ਆਰਡਰਸ ਨੇ ਕੀ ਕਿਰਪਾਨ ਕੜਾ ਕੁਝ ਵੀ ਕੈਰੀ ਨਹੀਂ ਹੋ ਸਕਦਾ ਇੱਕ ਕਲॉज ਮੈਨੂੰ ਪੜ ਕੇ ਪੜ ਕੇ ਸੁਣਾਇਆ ਗਿਆ ਆ ਕਿ ਕੀ ਡிரஸ் ਕੋਡ ਹੋਣਾ ਚਾਹੀਦਾ ਕਿਸੇ ਫੀਮੇਲ ਦਾ ਟਰੌਜ਼ਰ ਜੀਨਸ ਟੀ-ਸ਼ਰਟ ਕੋਈ ਆਬਜੈਕਟ ਜੋ ਆਇਰਨ ਜਾਂ ਕੋਈ ਇਸ ਤਰ੍ਹਾਂ ਦਾ ਸ਼ਾਰਪ ਆਬਜੈਕਟ ਨਹੀਂ ਕੈਰੀ ਕਰ ਸਕਦੇ ਬਟ ਉਹਦੇ ਚ ਅਗਰ ਇੱਕ ਸਿੱਖ ਦੀ ਕਿਰਪਾਨ ਨਹੀਂ ਅਲਾਉਡ ਸੀਗੀ ਇੱਕ ਨਾਲ ਕਲॉज ਐਡ ਕਰ ਦਿੰਦੇ ਕਿ ਅੰਮ੍ਰਿਤਧਾਰੀ ਸਿੱਖ ਬਿਨਾ ਕਿਰਪਾਨ ਤੋਂ ਸੀ ਅਲਾਉ ਕਰਾਂਗੇ ਕਿਰਪਾਨ ਕੜੇ ਦੇ ਨਾਲ ਨਹੀਂ ਅਲਾਉ ਕਰਾਂਗੇ ਅਗਰ ਇਹ ਮੈਂਸ਼ਨ ਕਰ ਦਿੰਦੇ ਤਾਂ ਮੈਂ ਵੀ ਸ਼ਾਇਦ ਇੱਥੇ ਤਾਂ ਫਾਰਮ ਫਿਲ ਨਾ ਕਰਦੀ ਇੱਥੇ ਅਪੀਅਰ ਹੋਣ ਹੀ ਨਾ ਆਂਦੀ ਅਗਰ ਮੈਂਸ਼ਨ ਕਰ ਦਿੰਦੇ ਤਾਂ ਸ਼ਾਇਦ ਮੈਂ ਇੱਥੇ ਵੀ ਗੇਟ ਦੇ ਬਾਹਰ ਨਾ ਖੜੀ ਹੁੰਦੀ 10 ਵਜੇ ਪੇਪਰ ਸਟਾਰਟ ਹੋਣਾ ਸੀ ਜੋ ਹੋ ਚੁੱਕਾ ਹੈ 7:30 'ਤੇ ਐਂਟਰੀ ਸਟਾਰਟ ਹੋਈ ਸੀ ਆਈ ਵਾਸ ਦਾ ਫਰਸਟ ਪਰਸਨ ਜਿਹੜਾ ਉਸ ਲਾਈਨ 'ਚ ਖੜਿਆ ਸੀਗਾ ਸਭ ਤੋਂ ਪਹਿਲੇ ਅੰਦਰ ਗਿਆ ਸੀਗਾ ਐਂਡ ਮੈਨੂੰ ਸਭ ਤੋਂ ਪਹਿਲੇ ਬਾਹਰ ਕੀਤਾ ਗਿਆ ਹੈ ਲਾਸਟ ইয়ার ਸੇਮ ਇਸ਼ੂ ਫੇਸ ਕੀਤਾ ਗਿਆ ਸੀਗਾ ਇਸ ਸਾਲ ਫੇਰ ਮੇਬੀ ਨੈਕਸਟ ইয়ার ਹਰ ਸਾਲ ਬੱਚੇ ਫੇਰ ਫੇਸ ਕਰਦੇ ਹੋਣਗੇ ਐਂਡ ਦੇ ਆਰ ਸੇਇੰਗ ਆਪ ਉਤਾਰ ਦਿਓ ਔਰ ਅੰਦਰ ਚਲੇ ਜਾਓ ਜਿਨੋ ਨੇ ਉਤਾਰ ਦਿਆ ਉਹ ਪੇਪਰ ਦੇਣੇ ਚਲੇ ਗਏ ਉਹਨਾਂ ਕੇ ਲਿਏ ਪੇਪਰ ਇੰਪੋਰਟੈਂਟ ਥਾ ਔਰ ਇਹ ਮuje ਹੁਣ ਬਤਾਏਗੇ ਕਿ ਮੇਰੇ ਲਈ ਕੀ ਇੰਪੋਰਟੈਂਟ ਹੈ ਮੇਰੇ ਲਈ ਕਿਰਪਾਨ ਇਕੰਬਰੀ ਧਾਰੀ ਸਿੱਕੇ ਲਈ ਇੰਪੋਰਟੈਂਟ ਹੈ जा नहीं मैं उतार सकती हूं इतना इजी है तो जे मुझे बताएंगे अगर किसी को इससे नहीं फर्क पड़ता तो मैं भी बच्चे नेक्स्ट ईयर जो नहीं उतारेंगे वो मेरे से ऐसे ही ऐसे सेंटर्स के बाहर खड़े होंगे रोल नंबर लिस्ट पे है डॉक्यूमेंट्स मेरे पास है फीस मैंने पे की है विद प्रेपरेशन मैं अपियर होने आई हूं बट दे आर नॉट अलाउइंग मी एंड इवन